ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਲੋਕ ਆਂਦੇ ਵੀ ਸਾਡੇ
ਤੁਹਾਨੂੰ ਦਿਖਾ ਰਹੇ ਹਾਂ Kisan majdur sachTV ਤੋਂ ਇਹ ਜੋ ਤਸਵੀਰਾਂ, ਜੋ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਸਰਕਾਰ। ਇੰਨਾ ਕੁ ਜ਼ਬਰ ਹੋ ਰਿਹਾ ਹੈ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ। ਰੋਜ਼ ਹੀ ਕਬਜ਼ਾ ਕਰਨ ਜ਼ਮੀਨਾਂ ਤੇ ਆ ਜਾਂਦੀ ਹੈ ਸਰਕਾਰ ਬਿਨਾਂ ਪੈਸੇ ਦਿੱਤਿਆਂ ਤੋਂ,
ਕਾਬੂ ਕੀਤੇ ਆ। ਸਭ ਤੋਂ ਘਟੀਆ
ਬਿਨਾਂ ਮੁਆਵਜ਼ਾ ਦਿੱਤਿਆਂ ਤੋਂ ਕਬਜ਼ਾ ਕਰਨ ਸਰਕਾਰ ਜ਼ਮੀਨਾਂ ਨੂੰ ਆ ਜਾਂਦੀ ਹੈ, ਐਕਵਾਇਰ ਕਰਨ ਆ ਜਾਂਦੀ ਹੈ। ਜੋ ਜੰਮੂ ਕਟਰਾ ਹਾਈਵੇ ਨਿਕਲ ਰਿਹਾ, ਉਹਦੇ ਮਸਲੇ ਦੇ ਵਿੱਚ ਕਿਸਾਨਾਂ ਦੇ ਨਾਲ ਇੰਨਾ ਕੁ ਧੱਕਾ ਹੁੰਦਾ ਹੈ, ਜਦੋਂ ਕਿਸਾਨ ਰੋਕਦੇ ਨੇ ਜਾ ਕੇ, ਭਈ ਜਿੰਨਾ ਤੱਕ ਸਾਨੂੰ ਪੈਸੇ ਨਹੀਂ ਪਾ ਜਾਂਦੇ, ਜਿੰਨਾ ਤੱਕ ਪੈਸੇ ਸਾਨੂੰ ਨਹੀਂ ਤੁਸੀਂ ਦੇ ਦਿੰਦੇ, ਸਾਨੂੰ ਸਹੀ ਮੁਆਵਜ਼ਾ ਨਹੀਂ ਮਿਲਦਾ, ਓਨਾ ਤੱਕ ਆਪਾਂ ਇਹ ਰੋਡ, ਆਪਣੀਆਂ ਜ਼ਮੀਨਾਂ ਨਹੀਂ ਦੇਵਾਂਗੇ। ਲੇਕਿਨ ਸਰਕਾਰ ਪੁਲਿਸ ਪ੍ਰਸ਼ਾਸਨ ਦੇ ਜ਼ੋਰ ਨਾਲ, ਧੱਕੇ ਨਾਲ ਇਹ ਜ਼ਮੀਨਾਂ ਵਲਾ ਰਹੀ ਆ। ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਗਈ ਇਹ ਸਰਕਾਰ। ਬਹੁਤ ਹੀ ਜ਼ਿਆਦਾ ਨਿੰਦਕਯੋਗ ਗੱਲ ਆ ਜੋ ਤੁਹਾਨੂੰ ਇਹ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ।
ਸਰ ਜੀ, ਇੱਕ ਮਿੰਟ,
ਭਾਈ, ਇਹਨੂੰ ਗਾਂਹ ਤੋਂ ਗਾਂਹ ਸ਼ੇਅਰ ਕਰਨਾ, ਇਹ ਦੁਨੀਆ ਤੱਕ ਪਹੁੰਚਾਉਣਾ,
ਸੈਟਰਡੇ ਸਾਨੂੰ ਕਿਹਾ ਸੀ ਵੀ ਉੱਥੇ ਆਓ,
ਕਿਉਂਕਿ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਤੇ ਅੱਗੇ ਵੀ ਹੋਣਾ ਜੀ।
ਮਾਨ ਸਾਹਿਬ ਨਾ ਹੋਈ ਨਾ ਗੱਲ ਮਾਨ ਸਾਹਿਬ।
ਜੋ ਲੁਧਿਆਣੇ ਵਿੱਚ
ਜੇ ਅਸੀਂ ਝੂਠ ਬੋਲਦੇ ਤਾਂ ਦੱਸ ਦਿਓ।
ਨਵਾਂ ਲੁਧਿਆਣਾ ਬਣਾਉਣ ਨੂੰ ਫਿਰਨ ਡੇ ਆ, ਉੱਥੇ ਵੀ ਜ਼ਮੀਨਾਂ ਅਕਵਾਇਰ ਹੋਣੀਆਂ
ਡਾਂਗ ਮਾਰੋ, ਗੋਲੀ ਮਾਰ
ਤੇ ਉਹਨਾਂ ਨਾਲ ਵੀ ਬਹੁਤ ਹੀ ਜ਼ਿਆਦਾ ਮਾੜਾ ਹਾਲ ਹੋਣਾ, ਜਿੱਦਾਂ ਇੱਥੇ ਹੋ ਰਿਹਾ ਹੈ।
ਮਾਰੋ ਗੋਲੀਆਂ।
ਜੋ ਜੰਮੂ ਕਟਰਾ ਹਾਈਵੇ ਲੰਘ ਰਿਹਾ, ਇਹਦੇ ਉੱਤੇ ਭਈ ਪੈਸੇ ਨਹੀਂ ਦਿੰਦੇ, ਉੱਦਾਂ ਹੀ ਜ਼ਮੀਨਾਂ ਦੇ ਕਬਜ਼ੇ ਕਰਨ ਆ ਜਾਂਦੇ ਆ।
ਤੁਹਾਡੇ ਅੱਗੇ ਨਾ ਆਈਏ ਮੁੜ ਕੇ ਤੁਹਾਡੇ
ਪ੍ਰਸ਼ਾਸਨ ਭਾਰੀ ਬਲ ਦੇ ਵਿੱਚ ਆਉਂਦਾ ਹੈ, ਕਿਸਾਨਾਂ ਉੱਤੇ ਜ਼ਬਰ ਵਿਖਾਉਂਦਾ ਹੈ, ਇਹਨਾਂ ਦੀਆਂ ਦਸਤਾਰਾਂ ਲਾਹੁੰਦਾ ਹੈ, ਧੂ ਧੂ ਗੱਡੀਆਂ ਦੇ ਵਿੱਚ ਸੁੱਟਦੇ ਨੇ। ਤੁਸੀਂ ਆਪ ਤਸਵੀਰਾਂ ਰਾਹੀਂ ਦੇਖ ਰਹੇ ਹੋ, ਕਿਉਂਕਿ ਸਾਡੇ ਤੱਕ ਤਸਵੀਰਾਂ ਪਹੁੰਚੀਆਂ ਨੇ ਤੇ ਅਸੀਂ ਆਪਣੇ ਚੈਨਲ ਤੇ ਪਾਈਆਂ। ਬਹੁਤ ਹੀ ਜ਼ਿਆਦਾ ਧੱਕਾ, ਇੰਨਾ ਧੱਕਾ ਭਈ ਨਾ ਕਰ। ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਭਈ ਔਰੰਗਜ਼ੇਬ ਨਾ ਬਣ, ਤੂੰ ਔਰੰਗਜ਼ੇਬ ਨਾ ਬਣ, ਇੱਦਾਂ ਚੰਗੇ ਕੰਮ ਨਹੀਂ ਜੋ ਤੂੰ ਕਰ ਰਿਹਾ, ਕਿਸਾਨਾਂ ਨਾਲ ਧੱਕੇ ਕਰ ਰਿਹਾ ਹੈ, ਜ਼ਬਰ ਕਰ ਰਿਹਾ ਹੈ। ਇੰਨਾ ਜ਼ਬਰ ਨਾ ਕਰ, ਇੰਨਾ ਜ਼ੁਲਮ ਨਾ ਕਰ ਭਈ, ਇੰਨੇ ਜ਼ੁਲਮ ਦਾ ਅੰਤ ਹੋ ਜਾਂਦਾ ਹੁੰਦਾ ਹੈ ਜਿੰਨਾ ਤੂੰ ਜ਼ੁਲਮ ਕਰ ਰਿਹਾ ਹੈ। ਜੇ ਤੈਨੂੰ ਕੁਰਸੀ ਪੰਜਾਬ ਨੇ, ਪੰਜਾਬ ਦੇ ਲੋਕਾਂ ਨੇ ਦੇ ਦਿੱਤੀ ਹੈ ਤੇ ਪੰਜਾਬ ਦੇ ਉੱਤੇ ਇੰਨਾ ਜ਼ਬਰ ਨਾ ਕਰ, ਕਿਉਂਕਿ ਇਹ ਕੁਰਸੀਆਂ ਸਦਾ ਨਹੀਂ ਰਹਿੰਦੀਆਂ।
ਇਹਨਾਂ ਕੁਰਸੀਆਂ ਨੂੰ ਇੱਕ ਦਿਨ ਛੱਡਣਾ ਪੈਂਦਾ ਹੈ, ਛੱਡ ਕੇ ਜਾਣਾ ਵੀ ਪੈਂਦਾ ਹੈ। ਫਿਰ ਇਹਨਾਂ ਲੋਕਾਂ ਵਿੱਚ ਵਿਚਰਨਾ ਹੈ, ਤੂੰ ਕਿੱਦਾਂ ਵਿਚਰੇਂਗਾ? ਇਹਨਾਂ ਲੋਕਾਂ ਨੇ ਤੈਨੂੰ ਗਲ ਨਾਲ ਨਹੀਂ ਲਾਉਣਾ। ਇਹ ਲੋਕ ਉਹ ਨੇ ਅਣਖੀ ਲੋਕ, ਇਹ ਸਿੱਖ ਸਰਦਾਰ ਉਹ ਨੇ, ਇਹ ਕਿਸਾਨ ਲੋਕ ਉਹ ਨੇ ਜੋ ਖੂਨ ਪਸੀਨਾ ਬਹਾ ਕੇ ਆਪਣਾ ਅਨਾਜ ਉਗਾਉਂਦੇ ਨੇ, ਹਰ ਇੱਕ ਉਸ ਥਾਂ 'ਤੇ ਅਨਾਜ ਪਹੁੰਚਾਉਂਦੇ ਨੇ ਜਿੱਥੇ ਵੀ ਲੋੜ ਹੁੰਦੀ ਆ। ਅਤੇ ਤੁਸੀਂ ਇਹਨਾਂ ਦੇ ਨਾਲ ਇੰਨਾ ਜ਼ਬਰ ਧੱਕਾ ਨਾ ਕਰੋ। ਇਹ ਸਰਕਾਰ ਨੂੰ ਅਪੀਲ ਕਰਦੇ ਹਾਂ, ਭਗਵੰਤ ਮਾਨ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਕਿਉਂਕਿ ਭਗਵੰਤ ਮਾਨ ਸਰਕਾਰ ਸੈਂਟਰ ਦੀ ਗੁਲਾਮ ਬਣ ਗਈ ਹੈ। ਸੈਂਟਰ ਦੇ ਥੱਲੇ ਹੋ ਕੇ ਇਹ ਕੰਮ ਕਰ ਰਹੀ ਹੈ, ਸਾਡੇ ਉੱਤੇ ਜ਼ੁਲਮ ਕਰ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਭਈ ਬਿਲਕੁਲ ਵੀ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਬਾਕੀ ਤੁਸੀਂ ਤਸਵੀਰਾਂ ਵਿੱਚ ਆਪ ਵੇਖ ਲਵੋ, ਜੋ ਵੱਡੀ ਗਿਣਤੀ ਵਿੱਚ ਕਿਸਾਨ ਅੱਜ ਡਿਟੇਨ ਕੀਤੇ ਗਏ। ਉਹਨਾਂ ਨੂੰ ਫੜ ਫੜ ਕੇ ਕਦੀ ਕਿਸੇ ਨੂੰ ਕਿਸੇ ਥਾਣਿਆਂ 'ਚ, ਕੁਛ ਕਿਸੇ ਥਾਣਿਆਂ 'ਚ, ਕੁਛ ਕਿਤੇ ਥਾਣਿਆਂ 'ਚ ਬੰਦ ਕੀਤਾ ਗਿਆ। ਭਾਈ, ਬਹੁਤ ਹੀ ਨਿੰਦਣਯੋਗ ਗੱਲ ਹੈ। ਪੰਜਾਬ ਨੂੰ ਕਿਹੜੇ ਪਾਸੇ ਸਰਕਾਰ ਲੈ ਕੇ ਤੁਰ ਗਈ? ਪੰਜਾਬ ਨੂੰ ਤੇ ਖੁਸ਼ਹਾਲ ਕਰਨ ਵਾਸਤੇ ਇਹ ਆਮ ਪਾਰਟੀ ਚੁਣੀ ਸੀ ਲੋਕਾਂ ਨੇ। ਬੜਾ ਵਿਸ਼ਵਾਸ ਕੀਤਾ ਸੀ ਇਸ ਪਾਰਟੀ 'ਤੇ ਕਿ ਇਹ ਨਵੀਂ ਪਾਰਟੀ ਆਊ, ਕੋਈ ਬਦਲਾਅ ਆਊ, ਕੋਈ ਪੰਜਾਬ ਨੂੰ ਬਚਾਉਣ ਦੀ ਨੀਤੀ ਆਊ, ਪਰ ਇਹ ਤਾਂ ਬਿਲਕੁਲ ਪੰਜਾਬ ਨੂੰ ਰੋੜਨ 'ਤੇ ਸਰਕਾਰ ਆ ਗਈ, ਡੋਬਣ 'ਤੇ ਸਰਕਾਰ ਆ ਗਈ। ਨਸ਼ਿਆਂ ਦੇ ਵਿੱਚ ਨੌਜਵਾਨ ਰੁਲਦੇ ਜਾਂਦੇ ਨੇ ਅਤੇ ਦੂਸਰੀ ਜੋ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਹੀ ਘਾਣ ਸਰਕਾਰ ਦਾ ਹੋ ਰਿਹਾ ਹੈ, ਲੋਕਾਂ ਦਾ ਹੋ ਰਿਹਾ ਹੈ। ਸਰਕਾਰ ਘਾਣ ਕਰ ਰਹੀ ਹੈ ਲੋਕਾਂ ਦਾ, ਬਹੁਤ ਹੀ ਜ਼ਿਆਦਾ ਵਹਿੰਦੀ ਨਹੀਂ ਹੈ। ਰੋਜ਼ ਕਤਲ ਹੋ ਰਹੇ ਨੇ। ਆਹ ਘੁਮਾਣ ਵਿਖੇ ਗੋਲੀ ਚੱਲੀ ਹੈ ਕੋਈ ਗੈਂਗਸਟਰਾਂ ਵਿੱਚ, ਇੱਕ ਗੈਂਗਸਟਰ ਮਾਰਿਆ ਗਿਆ। ਕੋਈ ਵੀ ਮਤਲਬ ਬਦਲਾਅ ਨਹੀਂ। ਜਿੱਧਰ ਨੂੰ ਪ੍ਰਸ਼ਾਸਨ ਨੂੰ ਤੁਰਨਾ ਚਾਹੀਦਾ ਹੈ ਉੱਧਰ ਨੂੰ ਨਹੀਂ ਤੁਰਿਆ। ਕਿਸਾਨਾਂ ਮਜ਼ਦੂਰਾਂ 'ਤੇ ਜ਼ਬਰ ਵਿਖਾਉਣ ਵਾਸਤੇ ਤੁਰ ਪੈਂਦੇ ਨੇ। ਕਿਸਾਨਾਂ ਮਜ਼ਦੂਰਾਂ ਨੂੰ ਜਬਰੀ ਡਾਂਗ ਫੇਰਦੇ ਨੇ, ਕੁੱਟ ਕੇ ਪਰਾਂ ਕਰਦੇ ਨੇ ਉਹਨਾਂ ਦੀਆਂ ਜ਼ਮੀਨਾਂ 'ਚੋਂ ਅਤੇ ਉਹਨਾਂ ਦੀਆਂ ਜ਼ਮੀਨਾਂ 'ਤੇ ਧੱਕੇ ਨਾਲ ਕਬਜ਼ਾ ਕਰਨੀ ਚਾਹੁੰਦੀ ਹੈ ਸਰਕਾਰ। ਭਾਈ, ਬਿਲਕੁਲ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜੋ ਕੁਛ ਆ ਤੁਸੀਂ ਇਹਨਾਂ ਤਸਵੀਰਾਂ ਵਿੱਚ ਵੇਖਿਓ ਅਤੇ ਨਾਲ Kisan majdur sachTV channel ਵੇਖਦੇ ਰਹੋ। ਇਸ ਚੈਨਲ ਨੂੰ ਸਬਸਕ੍ਰਾਈਬ ਤੇ like share ਜ਼ਰੂਰ ਕਰ ਦਿਆ ਕਰੋ ਕਿ ਲੋਕਾਂ ਤੱਕ ਤੁਹਾਡੀ ਗੱਲ ਜ਼ਰੂਰ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਦੋ ਥਾਵਾਂ ਤੇ ਗੁਰਦਾਸਪੁਰ ਤੇ ਲਗਭਗ ਦੋ ਥਾਵਾਂ ਤੇ ਤਰਨਤਾਰਨ, ਜਿਹੜੀ ਭਾਰਤਮਾਲਾ ਯੋਜਨਾ ਤਹਿਤ ਸੜਕਾਂ ਨਿਕਲ ਰਹੀਆਂ, ਜਿਹੜਾ ਕਾਰਪੋਰੇਟ ਦਾ ਵਿਕਾਸ ਆ, ਉਹਦੇ ਵਿੱਚ ਕਿਸਾਨਾਂ ਨੂੰ ਜ਼ਮੀਨਾਂ ਦੇ ਪੈਸੇ ਦਿੱਤੇ ਬਗੈਰ ਜਿਹੜੀ ਪੁਲਿਸ ਆ, ਜਾਣੀ ਕੇਂਦਰ ਦੇ ਇਸ਼ਾਰੇ ਤੇ ਭਗਵੰਤ ਮਾਨ ਸਰਕਾਰ ਜ਼ਬਰਦਸਤੀ ਕਬਜ਼ੇ ਕਰ ਰਹੀ ਆ।
ਔਰ ਕਿਸਾਨਾਂ ਦਾ ਨਾ ਤਾਂ ਪੱਖ ਸੁਣਿਆ ਜਾਂਦਾ, ਨਾ ਕਿਸਾਨਾਂ ਦੀ ਗੱਲ ਸੁਣੀ ਜਾ ਰਹੀ ਆ। ਔਰ ਇਹਦੋਂ ਪਹਿਲੋਂ ਗੁਰਦਾਸਪੁਰ ਦੇ ਵਿੱਚ ਵੀ ਬਹੁਤ ਮੀਟਿੰਗਾਂ ਹੋ ਚੁੱਕੀਆਂ, ਤਰਨਤਾਰਨ 'ਚ ਵੀ ਬਹੁਤ ਮੀਟਿੰਗਾਂ ਹੋਈਆਂ, ਜਿਸ 'ਚ ਡੀਸੀ ਜਾਂ ਆਈਜੀ ਐਸਐਸਪੀ ਮੰਨ ਕੇ ਗਏ ਹੋਏ ਆ ਵੀ ਜਿੰਨੀ ਦੇਰ ਤੱਕ ਅਸੀਂ ਪੈਸੇ ਨਹੀਂ ਪਾਉਂਦੇ ਹੈਗੇ, ਉਨੀ ਦੇਰ ਤੱਕ ਜ਼ਮੀਨਾਂ ਦੇ ਕਬਜ਼ੇ ਲੈਣ ਨਹੀਂ ਆਵਾਂਗੇ। ਜੇ ਇਹ ਭਾਰਤਮਾਲਾ ਯੋਜਨਾ ਵਾਲੀ ਪਾਲਿਸੀ ਕਿਸਾਨਾਂ ਨੂੰ ਕੁੱਟ ਕੇ, ਮਜ਼ਦੂਰਾਂ ਨੂੰ ਕੁੱਟ ਕੇ ਲਾਗੂ ਕਰ ਕਰ ਸਕਦੇ ਆ, ਤੇ ਕੱਲ ਨੂੰ ਖੇਤੀ ਮੰਡੀ ਵੀ ਇਸੇ ਤਰ੍ਹਾਂ ਹੀ ਕੁੱਟ ਕੇ ਲਾਗੂ ਹੋ ਜਾਣੀ ਆ, ਤੇ ਕੱਲ ਨੂੰ ਕਿਸਾਨਾਂ ਮਜ਼ਦੂਰਾਂ ਦੀਆਂ ਜ਼ਮੀਨਾਂ ਵੀ ਐਂ ਖੋਹਣਗੇ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਆ ਵੀ ਜੋ ਕੁਝ ਤੁਸੀਂ ਬੀਜ ਰਹੇ ਜੇ, ਇਹ ਵੱਢਣਾ ਪੈਣਾ। ਤੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੂਰੀ ਦੁਨੀਆ ਤੱਕ ਭਗਵੰਤ ਮਾਨ ਸਰਕਾਰ ਦਾ ਜ਼ਬਰ ਜਿਹੜਾ ਉਹ ਪਹੁੰਚਣਾ ਚਾਹੀਦਾ। ਧੰਨਵਾਦ।